ਮਹੱਲਾ ਨੌਵਾਂ। ਸੁਖ ਕੈ ਹੇਤ ਬਹੁਤ ਦੁਖ ਪਾਵੈ, ਸੇਵ ਕਰਤ ਜਨ ਜਨ ਕੀ। ਸੁਖ ਦੇ ਵਾਸਤੇ ਬਹੁਤ ਦੁੱਖ ਪਾਉਂਦਾ ਜੀ ਇਹ। ਸੁਖ ਕੈ ਹੇਤ, ਸੁਖ ਨੂੰ ਪਿਆਰ ਕਰਦਾ, ਬਹੁਤ ਦੁੱਖ ਪਾਵਤ ਦਰ ਬਦਰ ਭਟਕਦਾ ਫਿਰਦਾ। ਮਹਾਰਾਜ ਕਿਵੇਂ? ਸ਼ਬਦ ਬੜਾ ਸਖਤ ਆ, ਬੜੀ ਵੱਟ ਕੇ ਚਪੇੜ ਮਾਰੀ ਹੈ ਨੌਵੇਂ ਗੁਰਦੇਵ ਨੇ। ਕਹਿੰਦੇ ਮੇਰੀ ਨਜ਼ਰ ਦੇ ਵਿੱਚ ਇਉਂ ਆ ਜਿਵੇਂ ਇੱਕ ਅਵਾਰਾ ਕੁੱਤਾ ਦਰ ਬਦਰ ਭਟਕਦਾ ਹੁੰਦਾ। ਪੜ੍ਹ ਲਓ। ਸੁਖ ਕੈ ਹੇਤ ਬਹੁਤ ਦੁੱਖ ਪਾਵਤ, ਸੇਵ ਕਰਤ ਜਨ ਜਨ ਕੀ। ਦੁਆਰੈ ਦੁਆਰ ਸੁਆਨ ਜਿਉ ਡੋਲਤ, ਨਹਿ ਸੁਧ ਰਾਮ ਭਜਨ ਕੀ। ਸੇਵ ਕਰਤ ਜਨ ਜਨ ਕੀ, ਜਣੇ ਖਣੇ ਦੀ ਸੇਵਾ ਚ ਲੱਗ। ਫਲਾਨੇ ਨੇ ਕਿਹਾ ਵੀ ਉੱਥੇ ਜਾਓਗੇ ਤੇ ਤੁਹਾਨੂੰ ਸੁੱਖ ਮਿਲ ਜੂਗਾ, ਤੁਹਾਡੀ ਇੱਛਾ ਪੂਰੀ ਹੋ ਜੂਗੀ। ਜਣੇ ਖਣੇ ਦੀ ਸੇਵਾ ਜੀ ਲੱਗ ਜਾਂਦਾ। ਤੇ ਬਾਪੂ ਉਦਾਹਰਣ ਦਿੰਦੇ, ਦੁਆਰੈ ਦੁਆਰ ਸੁਆਨ ਜਿਉ ਡੋਲਤ, ਜਿਵੇਂ ਅਵਾਰਾ ਕੁੱਤਾ ਦਰ ਬਦਰ ਭਟਕਦਾ ਫਿਰਦਾ ਨਾ, ਇਸੇ ਤਰ੍ਹਾਂ ਮਨੁੱਖ ਹੋ ਚੁੱਕਿਆ ਸੁੱਖ ਦੀ ਖਾਤਰ ਦਰ ਬਦਰ ਭਟਕਦਾ ਫਿਰਦਾ। ਨਹਿ ਸੁਧ ਰਾਮ ਭਜਨ ਕੀ ਹੈ ਤੇ ਜੀਵਾਤਮਾ ਪ੍ਰਮਾਤਮਾ ਦੀ ਅੰਸ਼, ਪਰ ਹੈਰਾਨੀ ਦੀ ਗੱਲ ਇਹ ਹੈ ਵੀ ਇਹਨੂੰ ਨਹਿ ਸੁਧ ਰਾਮ ਭਜਨ ਕੀ, ਪ੍ਰਮਾਤਮਾ ਦੇ ਨਾਮ ਦੀ ਸੁਧ ਹੀ ਨਹੀਂ, ਉਧਰੋਂ ਬੇਹੋਸ਼ੀ ਦੀ ਹਾਲਤ ਵਿੱਚ ਹੀ ਸੁੱਤਾ ਪਿਆ। ਤੇ ਕੀ ਆਖਦਾ, ਮੈਂ ਬਹੁਤ ਸਿਆਣਾ, ਮੈਂ ਬੜਾ ਦਾਨਾ ਬੰਦਾ। ਇਸ ਕਰਕੇ ਭਾਈ ਬਾਪੂ ਨਹੀਂ ਪ੍ਰਮਾਣ ਕਰਦੇ ਸਾਨੂੰ, ਕਿਉਂਕਿ ਪ੍ਰਵਾਨ ਤਾਂ ਤਾਂ ਹੀ ਆ। ਜੇ ਸੁਖ ਦੇ ਤਾਂ ਇਤ ਹੀ ਰਾਜਾ, ਦੁੱਖ ਵਿੱਚ ਸੂਖ ਮਨਾਈ।